ਸੰਤ ਈਸਰ ਸਿੰਘ ਜੀ ਮਹਾਰਾਜ ਨਾਨਕਸਰ ਵਾਲੇ, ਉਹਨਾਂ ਨੂੰ ਕਿਸੇ ਗੁਰਮੁਖ ਨੇ ਆਖਿਆ, ਕਹਿੰਦੇ ਸੰਤ ਜੀ ਤੁਸੀਂ ਬੜਾ ਸਾਦਗੀ 'ਚ ਰਹਿੰਦੇ ਹੋ, ਤੁਹਾਡੇ ਵਿੱਚ ਸਾਦਗੀ ਬੜੀ ਹੈ, ਪਰ ਜਿਹੜੇ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਨੇ, ਉਹ ਠੀਕ ਹੈ ਵਸਤਰ ਤੇ ਬੜੇ ਸਾਦਗੀ ਵਾਲੇ ਚਿੱਟੇ ਚਿੱਟੇ ਪਹਿਨਦੇ ਨੇ, ਫਕੀਰਾਂ ਵਾਲੇ ਪਹਿਨਦੇ ਨੇ, ਪਰ ਟੌਰ ਟਪੱਕਾ ਜਿਹਾ ਵੀ ਕੱਢਦੇ ਨੇ, ਕਈ ਵਾਰ ਐਨਕਾਂ ਲਾਈਆਂ ਹੁੰਦੀਆਂ, ਚੰਗਾ ਜੋੜਾ ਜਾੜਾ ਵੀ ਪਾਉਂਦੇ ਨੇ। ਇਹ ਕੀ ਕਾਰਨ ਹੈ? ਸੰਤ ਕਹਿੰਦੇ ਦੇਖ ਭਲਿਆ, ਉਹਨਾਂ ਦੀ ਤਪੱਸਿਆ ਬਹੁਤ ਜ਼ਿਆਦਾ ਹੈ। ਇੱਥੇ ਆਮ ਤੂੰ ਸੰਤ ਵੇਖੇਗਾ, ਉਹ ਨਿਰੇ ਹੀ ਜੋਗੀ ਨੇ, ਰੱਬ ਨਾਲ ਜੁੜੇ ਹੋਏ ਨੇ। ਬਾਬਾ ਈਸਰ ਸਿੰਘ ਰਾੜਾ ਸਾਹਿਬ ਵਾਲਾ ਰਾਜਾ ਜੋਗੀ ਹੈ।